ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਵੀਡੀਓ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਨਾਲ ਚੱਲ ਰਹੀ ਆ। ਕਾਫੀ ਸਾਨੂੰ ਜਿਹੜੇ WhatsAppਾਂ ਗਰੁੱਪਾਂ 'ਚ ਵੀਡੀਓ ਆ ਰਹੀ ਆ ਤੇ ਸੋਸ਼ਲ ਮੀਡੀਆ ਤੇ ਵੀ ਇਹ ਵਾਇਰਲ ਹੋ ਰਹੀ ਵੀਡੀਓ, ਪਰ ਇਹਦਾ ਇਹ ਸੱਚ ਨਹੀਂ ਪਤਾ ਲੱਗਣ ਦਿਆ ਵੀਡੀਓ ਹੈ ਕਿੱਥੇ ਦੀ ਆ। ਸੰਗਤ ਜੀ, ਇਸ ਜਿਹੜੇ ਦੁਸ਼ਟ ਪਾਪੀ ਨੇ ਬਹੁਤ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਵਿੱਚ ਪਹਿਲਾਂ ਇਹਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਪਿਸ਼ਾਬ ਕਰ ਰਿਹਾ ਹੈ, ਦੂਸਰੀ ਫੇਰ ਗੁਰੂ ਸਾਹਿਬ ਦਾ ਰੁਮਾਲਾ ਚੱਕ ਕੇ ਅੰਗਾਂ ਨੂੰ ਵੀ ਛੇੜ ਰਿਹਾ ਹੈ। ਤੇ ਸੰਗਤ ਜੀ, ਸਾਡੀ ਬੇਨਤੀ ਹੈ, ਸਾਡਾ ਨੰਬਰ ਉੱਪਰ ਚੱਲਣ ਦਿਆ ਪਿਆ ਹੈ ਤੇ ਇਹ ਵੀਡੀਓ ਜਲਦੀ ਤੋਂ ਜਲਦੀ ਜਿਹੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ, ਤਾਂ ਜੋ ਇਹਨਾਂ ਤੇ ਜਿਹੜੀ ਆ ਕਾਰਵਾਈ ਜ਼ਿਆਦਾ ਸੋਧਾ ਲਾ ਸਕੀਏ। ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਤੇ ਦੋ ਚਾਰ ਦਿਨਾਂ ਬਾਅਦ ਇਹ ਜਿਹੜੀ ਆ ਪੰਜਾਬ ਵਿੱਚ ਐਦਾਂ ਦੀਆਂ ਪਿੰਡਾਂ ਵਿੱਚ ਬੇਅਦਬੀਆਂ ਹੋ ਰਹੀਆਂ। ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਦੇ ਰਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ, ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕਿ ਆਮਦਨ ਵਧੇਗੀ ਤੇ ਉੱਥੇ ਜਿਹੜਾ ਗਾ ਪਹਿਰੇਦਾਰ ਵੀ ਰੱਖੋ, ਗ੍ਰੰਥੀ ਸਿੰਘ ਵੀ ਚੰਗਾ ਰੱਖ ਹੋਵੇਗਾ। ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਦਿਨ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਬੇਅਦਬੀ ਪਾਈ ਗਈ, ਉਹ ਕਮੇਟੀ ਜ਼ਿੰਮੇਵਾਰ ਹੋਊਗੀ। ਹੁਣ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ। ਇਹ ਤਾਂ ਜਿਹੜਾ ਜਿਹੜਾ ਕਰ ਰਿਹਾ ਦੁਸ਼ਟ ਪਾਪੀ ਬੇਅਦਬੀ, ਉਹਦਾ ਜ਼ਿੰਮੇਵਾਰ ਹੈਗਾ ਹੀ ਹੈਗਾ, ਪਰ ਆ ਜਿਹੜੀ ਕਮੇਟੀ ਆ ਇੱਥੇ ਦੀ ਗੁਰੂ ਘਰ ਦੀ, ਉਹ ਵੀ ਜ਼ਿੰਮੇਵਾਰੀ ਹੋਊਗੀ। ਸੰਗਤ ਜੀ, ਇਹ ਵੀਡੀਓ ਤੁਸੀਂ ਜਰੂਰ ਦੇਖ ਕੇ ਇਹ ਸਾਨੂੰ ਜਰੂਰ ਨੰਬਰ ਤੇ ਪਾਓ, ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਬਾਹਰ ਦੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਜੀ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਸੋ ਇਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਪਤਾ ਕਰੋ ਕਿੱਥੇ ਦੀ ਵੀਡੀਓ, ਇਹ ਬੱਚਾ ਕਿਹਨਾਂ ਦੇ ਪਿੰਡ ਦਾ, ਇਹ ਗੁਰੂ ਘਰ ਕਿਹਨਾਂ ਦੇ ਨੇੜੇ ਪੈਂਦਾ। ਸੋ ਨੰਬਰ ਤੁਹਾਡੇ ਕੋਲ ਉੱਪਰ ਸਕਰੀਨ ਤੇ ਆ ਰਿਹਾ, ਇਹਦੇ ਉੱਤੇ ਸੰਪਰਕ ਕਰਕੇ ਤੁਸੀਂ ਬਸ ਸਾਨੂੰ ਜਾਣਕਾਰੀ ਦੇਣੀ ਹੈ ਇਹ ਕਿੱਥੋਂ ਦੀ ਘਟਨਾ। ਸੋ ਕਾਰਵਾਈ ਅਕਾਲ ਪੁਰਖ ਆਪ ਸੇਵਾ ਲੈਣਗੇ, ਅਸੀਂ ਜੋ ਹੈ ਉਸ ਤੋਂ ਵੱਧ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੀ ਬੋਲਣਾ?
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਵੀਡੀਓ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਨਾਲ ਚੱਲ ਰਹੀ ਆ।
ਕਾਫੀ ਸਾਨੂੰ ਜਿਹੜੇ WhatsAppਾਂ ਗਰੁੱਪਾਂ 'ਚ ਵੀਡੀਓ ਆ ਰਹੀ ਆ ਤੇ ਸੋਸ਼ਲ ਮੀਡੀਆ ਤੇ ਵੀ ਇਹ ਵਾਇਰਲ ਹੋ ਰਹੀ ਵੀਡੀਓ, ਪਰ ਇਹਦਾ ਇਹ ਸੱਚ ਨਹੀਂ ਪਤਾ ਲੱਗਣ ਦਿਆ ਵੀਡੀਓ ਹੈ ਕਿੱਥੇ ਦੀ ਆ। ਸੰਗਤ ਜੀ, ਇਸ ਜਿਹੜੇ ਦੁਸ਼ਟ ਪਾਪੀ ਨੇ ਬਹੁਤ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਵਿੱਚ ਪਹਿਲਾਂ ਇਹਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਪਿਸ਼ਾਬ ਕਰ ਰਿਹਾ ਹੈ, ਦੂਸਰੀ ਫੇਰ ਗੁਰੂ ਸਾਹਿਬ ਦਾ ਰੁਮਾਲਾ ਚੱਕ ਕੇ ਅੰਗਾਂ ਨੂੰ ਵੀ ਛੇੜ ਰਿਹਾ ਹੈ। ਤੇ ਸੰਗਤ ਜੀ, ਸਾਡੀ ਬੇਨਤੀ ਹੈ, ਸਾਡਾ ਨੰਬਰ ਉੱਪਰ ਚੱਲਣ ਦਿਆ ਪਿਆ ਹੈ ਤੇ ਇਹ ਵੀਡੀਓ ਜਲਦੀ ਤੋਂ ਜਲਦੀ ਜਿਹੜੀ ਸਾਨੂੰ ਦੱਸੋ ਇਹ ਕਿੱਥੇ ਦੀ ਆ, ਤਾਂ ਜੋ ਇਹਨਾਂ ਤੇ ਜਿਹੜੀ ਆ ਕਾਰਵਾਈ ਜ਼ਿਆਦਾ ਸੋਧਾ ਲਾ ਸਕੀਏ। ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਤੇ ਦੋ ਚਾਰ ਦਿਨਾਂ ਬਾਅਦ ਇਹ ਜਿਹੜੀ ਆ ਪੰਜਾਬ ਵਿੱਚ ਐਦਾਂ ਦੀਆਂ ਪਿੰਡਾਂ ਵਿੱਚ ਬੇਅਦਬੀਆਂ ਹੋ ਰਹੀਆਂ। ਸੰਗਤ ਨੂੰ ਆਪਾਂ ਇਹ ਵੀਡੀਓ ਦੇ ਰਾਹੀਂ ਆਪਾਂ ਕਹਿੰਦੇ ਰਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਂ ਪਹਿਰੇਦਾਰੀ ਲਾਓ, ਜੇ ਨਹੀਂ ਪਹਿਰੇਦਾਰੀ ਲਾ ਸਕਦੇ ਗੁਰਦੁਆਰਾ ਸਾਹਿਬ ਇੱਕ ਕਰੋ ਜਿੱਥੇ ਕਿ ਆਮਦਨ ਵਧੇਗੀ ਤੇ ਉੱਥੇ ਜਿਹੜਾ ਗਾ ਪਹਿਰੇਦਾਰ ਵੀ ਰੱਖੋ, ਗ੍ਰੰਥੀ ਸਿੰਘ ਵੀ ਚੰਗਾ ਰੱਖ ਹੋਵੇਗਾ। ਪਰ ਅਕਾਲ ਤਖਤ ਸਾਹਿਬ ਤੋਂ ਵੀ ਥੋੜੇ ਦਿਨ ਫੈਸਲਾ ਪਹਿਲਾਂ ਹੋਇਆ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੀ ਬੇਅਦਬੀ ਪਾਈ ਗਈ ਉਹ ਕਮੇਟੀ ਜ਼ਿੰਮੇਵਾਰ ਹੋਊਗੀ। ਹੁਣ ਇੱਥੇ ਵੀ ਜਿਹੜੀ ਹੈਗੀ ਕਮੇਟੀ ਜ਼ਿੰਮੇਵਾਰ ਆ। ਇਹ ਤਾਂ ਜਿਹੜਾ ਜਿਹੜਾ ਕਰ ਰਿਹਾ ਦੁਸ਼ਟ ਪਾਪੀ ਬੇਅਦਬੀ ਉਹਦਾ ਜ਼ਿੰਮੇਵਾਰ ਹੈਗਾ ਹੀ ਹੈਗਾ, ਪਰ ਆ ਜਿਹੜੀ ਕਮੇਟੀ ਆ ਇੱਥੇ ਦੀ ਗੁਰੂ ਘਰ ਦੀ ਉਹ ਵੀ ਜ਼ਿੰਮੇਵਾਰੀ ਹੋਊਗੀ। ਸੰਗਤ ਜੀ, ਇਹ ਵੀਡੀਓ ਤੁਸੀਂ ਜਰੂਰ ਦੇਖ ਕੇ ਇਹ ਸਾਨੂੰ ਜਰੂਰ ਨੰਬਰ ਤੇ ਪਾਓ, ਇਹ ਵੀਡੀਓ ਪੰਜਾਬ ਦੀ ਆ ਜਾਂ ਪੰਜਾਬ ਤੋਂ ਬਾਹਰ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਜੀ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਇਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਪਤਾ ਕਰੋ ਕਿੱਥੇ ਦੀ ਵੀਡੀਓ, ਇਹ ਬੱਚਾ ਕਿਹਨਾਂ ਦੇ ਪਿੰਡ ਦਾ, ਇਹ ਗੁਰੂ ਘਰ ਕਿਹਨਾਂ ਦੇ ਨੇੜੇ ਪੈਂਦਾ। ਸੋ ਨੰਬਰ ਤੁਹਾਡੇ ਕੋਲ ਉੱਪਰ ਸਕਰੀਨ ਤੇ ਆ ਰਿਹਾ, ਇਹਦੇ ਉੱਤੇ ਸੰਪਰਕ ਕਰਕੇ ਤੁਸੀਂ ਬਸ ਸਾਨੂੰ ਜਾਣਕਾਰੀ ਦੇਣੀ ਹੈ ਇਹ ਕਿੱਥੋਂ ਦੀ ਘਟਨਾ। ਸੋ ਕਾਰਵਾਈ ਅਕਾਲ ਪੁਰਖ ਆਪ ਸੇਵਾ ਲੈਣਗੇ, ਅਸੀਂ ਜੋ ਹੈ ਉਸ ਤੋਂ ਵੱਧ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੀ ਬੋਲਣਾ।